ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨਾਵਲ ਕਦੇ ਭੁੱਲ ਕਦੇ ਪਛਤਾਵਾ ਲੇਖਕ ਰਵਿੰਦਰ ਸਿੰਘ ਹੈਪੀ ਫਰੀਦਕੋਟੀਆ ਵੱਲੋਂ ਲਿਖਿਆ ਗਿਆ ਹੈ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਇਸ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਚਾਂਦਨੀ ਕਹਿੰਦੀ, ਬਸ ਤੁਸੀਂ ਚੁੱਪ ਰਹੋ। ਰਸ਼ੀਦ ਕਹਿੰਦਾ, ਚਾਂਦਨੀ ਕੀ ਗੱਲ ਹੈ, ਇਹ ਕੀ ਹੋ ਰਿਹਾ, ਮੈਨੂੰ ਤਾਂ ਦੱਸ ਤਾਂ ਸਹੀ। ਚਾਂਦਨੀ ਕਹਿੰਦੀ, ਮੈਂ ਸਭ ਦੱਸਦੀ ਹਾਂ, ਪਰ ਥੋੜ੍ਹਾ ਚਿਰ ਰੁਕੋ। ਰਸ਼ੀਦ ਕਹਿੰਦਾ, ਠੀਕ ਆ ਚਾਂਦਨੀ, ਪਰ ਕੁਝ ਗਲਤ ਨਾ ਹੋਵੇ, ਇਹ ਸੋਚ ਰੱਖ ਕੇ ਕਰੀਂ ਜੋ ਵੀ ਕਰ ਰਹੀ ਏਂ ਤੂੰ। ਜੰਟਾ ਕਹਿੰਦਾ, ਉਹ ਭਾਈ ਰਸ਼ੀਦ ਮੀਆਂ ਕਿੱਥੇ ਚਲੇ ਗਏ ਹੋ? ਰਸ਼ੀਦ ਕਹਿੰਦਾ, ਆ ਗਿਆ ਸਰਦਾਰਾ, ਆ ਬਸ ਹੱਥ ਧੋਣ ਗਿਆ ਸੀ। ਜੰਟਾ ਕਹਿੰਦਾ, ਅੱਛਾ ਅੱਛਾ, ਆ ਜਾਓ, ਬੈਠੋ ਰਸ਼ੀਦ ਮੀਆਂ। ਰਸ਼ੀਦ, ਲਓ ਸਰਦਾਰ ਜੀ, ਆਪਾਂ ਹੁਣ ਤੁਹਾਡੇ ਕੋਲ ਹੀ ਹਾਂ, ਹੋਰ ਸੁਣਾਓ। ਜੰਟਾ ਕਹਿੰਦਾ, ਰਸ਼ੀਦ ਮੀਆਂ, ਮੈਂ ਇੱਕ ਫਰਿਆਦ ਲੈ ਕੇ ਆਇਆ ਹਾਂ ਤੁਹਾਡੇ ਕੋਲ, ਮੇਰੀ ਫਰਿਆਦ ਸੁਣ ਤੇ ਮੇਰੀ ਝੋਲੀ ਨੂੰ ਖਾਲੀ ਨਾ ਮੋੜੀਂ। ਰਸ਼ੀਦ ਕਹਿੰਦਾ, ਫਰਿਆਦ, ਝੋਲੀ, ਕੀ ਮਤਲਬ ਹੈ ਸਰਦਾਰਾ? ਜੰਟਾ ਕਹਿੰਦਾ, ਰਸ਼ੀਦ ਮੀਆਂ, ਮੈਂ ਇੱਕ ਆਸ ਲੈ ਕੇ ਆਇਆ ਹਾਂ ਇਸ ਗਰੀਬ ਇੱਕ ਨਵ ਜੰਮੀ ਬੱਚੀ ਅੱਜ ਤੋਂ 10 ਸਾਲ ਪਹਿਲਾਂ ਉਸਦੇ ਘਰੋਂ ਗੁੰਮ ਹੋ ਗਈ ਸੀ। ਰਸ਼ੀਦ ਕਹਿੰਦਾ, ਅੱਛਾ, ਉਹ ਕਿਵੇਂ? ਜੰਟਾ ਕਹਿੰਦਾ, ਇਹ ਨਹੀਂ ਪਤਾ ਪਰ। ਰਸ਼ੀਦ ਕਹਿੰਦਾ, ਹਾਂ ਹਾਂ ਸਰਦਾਰਾ, ਦੱਸ ਪਰ ਕੀ? ਜੰਟਾ ਕਹਿੰਦਾ, ਉਹ ਮੇਰੀ ਬੱਚੀ ਹੁਣ ਤੁਹਾਡੇ ਘਰ ਦੀ ਰੌਣਕ ਹੈ ਰਸ਼ੀਦ ਮੀਆਂ, ਉਹ ਮੇਰੀ ਧੀ ਆ, ਬਖਸ਼ੀ ਮੇਰੀ ਧੀ ਆ। ਰਸ਼ੀਦ ਕਹਿੰਦਾ, ਸਰਦਾਰਾ, ਇਹ ਕੀ ਕਹਿ ਰਿਹਾ ਏ ਤੂੰ, ਇਹ ਕਿਵੇਂ ਹੋ ਸਕਦਾ ਹੈ? ਜੰਟਾ ਕਹਿੰਦਾ, ਦੇਖ ਰਸ਼ੀਦ ਮੀਆਂ, ਉਹ 10 ਸਾਲ ਪਹਿਲਾਂ ਤੁਹਾਨੂੰ ਇੱਕ ਸੜਕ ਦੇ ਕੰਢੇ 'ਤੇ ਪਈ ਮਿਲੀ ਸੀ ਤੇ ਉਸੇ ਰਾਤ ਮੇਰੀ ਧੀ ਗੁੰਮ ਹੋਈ ਸੀ। ਰਸ਼ੀਦ ਕਹਿੰਦਾ, ਪਰ ਇਹ ਕਿਵੇਂ ਮੰਨ ਲਈਏ ਕਿ ਉਹ ਬੱਚੀ ਹੀ ਬਖਸ਼ੀ ਹੈ? ਜੰਟਾ ਕਹਿੰਦਾ, ਰਸ਼ੀਦ ਮੀਆਂ, ਉਸਦੀ ਬਾਂਹ 'ਤੇ ਉਹ ਲਸਣ ਦਾ ਨਿਸ਼ਾਨ ਆ ਜੋ ਮੇਰੀ ਬੱਚੀ ਦੀ ਬਾਂਹ 'ਤੇ ਜਮਾਂਦਰੂ ਸੀ। ਚਾਂਦਨੀ ਕਹਿੰਦੀ, ਸਰਦਾਰਾ, ਮੈਨੂੰ ਪਤਾ ਸੀ ਤੂੰ ਇਹ ਕਰੇਂਗਾ ਹੀ, ਤੇਰੀ ਨਿਗਾਹ ਮੇਰੀ ਬਖਸ਼ੀ 'ਤੇ ਆ, ਇਹ ਸਭ ਤੇਰੀ ਚਾਲ ਹੈ ਸਰਦਾਰਾ। ਜੰਟਾ ਕਹਿੰਦਾ, ਨਾ ਨਾ ਭੈਣ ਮੇਰੀਏ, ਮੇਰੀ ਕੋਈ ਚਾਲ ਨਹੀਂ, ਇਹ ਤਾਂ ਮੇਰੀ ਧੀ ਆ, ਰੋਂਦਾ ਹੋਇਆ ਕਹਿੰਦਾ ਹੈ। ਰਸ਼ੀਦ ਕਹਿੰਦਾ, ਸਰਦਾਰਾ ਚੁੱਪ ਕਰ, ਜਵਾਕਾਂ ਵਾਂਗ ਰੋ ਨਾ, ਚੁੱਪ ਕਰ। ਜੰਟਾ ਕਹਿੰਦਾ, ਰਸ਼ੀਦ ਮੀਆਂ, ਰੋਣਾ ਹੀ ਭਾਗਾਂ ਵਿੱਚ ਪਾ ਲਿਆ ਅਸੀਂ ਆਪਣੇ, ਹੁਣ ਕਰੀਏ ਵੀ ਤਾਂ ਕੀ ਕਰੀਏ? ਚਾਂਦਨੀ ਕਹਿੰਦੀ, ਸਰਦਾਰਾ, ਇਹ ਰੋਣ ਧੋਣ ਨਾਲ ਕੁਝ ਨਹੀਂ ਹੋਣ ਵਾਲਾ, ਉਹ ਮੇਰੀ ਧੀ ਹੈ ਤੇ ਤੂੰ ਉਸ ਬਾਰੇ ਕੁਝ ਨਾ ਬੋਲੇ ਤਾਂ ਬਿਹਤਰ ਹੋਵੇਗਾ।
ਰਸ਼ੀਦ ਕਹਿੰਦਾ, "ਚਾਂਦਨੀ, ਇੱਕ ਵਾਰ ਉਸਦੀ ਪੂਰੀ ਗੱਲ ਸੁਣ ਤਾਂ ਲੈ, ਉਹ ਕੀ ਕਹਿਣਾ ਚਾਹੁੰਦਾ ਹੈ, ਕੀ ਹੋਇਆ ਉਸ ਨਾਲ?" ਚਾਂਦਨੀ ਕਹਿੰਦੀ, "ਮੈਨੂੰ ਸਾਰਾ ਪਤਾ ਇਸ ਬਾਰੇ, ਮੈਨੂੰ ਕੁਝ ਸੁਣਨ ਦੀ ਲੋੜ ਨਹੀਂ। ਮੈਨੂੰ ਇਸ ਦੀ ਨੀਅਤ ਬਾਰੇ ਪਹਿਲਾਂ ਹੀ ਪਤਾ ਲੱਗ ਗਿਆ ਸੀ। ਇਹਨਾਂ ਮਗਰਮੱਛ ਦੇ ਹੰਝੂਆਂ ਦਾ ਕੋਈ ਫਾਇਦਾ ਨਹੀਂ ਹੋਣਾ ਤੈਨੂੰ ਸਰਦਾਰਾ।" ਰਸ਼ੀਦ ਕਹਿੰਦਾ, "ਚਾਂਦਨੀ, ਆਪਣੀ ਜ਼ੁਬਾਨ 'ਤੇ ਲਗਾਮ ਕੱਸ।" ਚਾਂਦਨੀ ਕਹਿੰਦੀ, "ਮੈਂ ਕਹਿ ਚੁੱਕੀ ਆਂ, ਇਹ ਮੇਰੀ ਬਖਸ਼ੀ ਬਾਰੇ ਗੱਲ ਨਾ ਕਰੇ, ਬੱਸ।" ਜੰਟਾ ਕਹਿੰਦਾ, "ਭੈਣ ਮੇਰੀਏ, ਉਹ ਧੰਨਕੁਰ ਦੀ ਜ਼ਿੰਦਗੀ ਐ, ਉਹ ਧੰਨਕੁਰ ਦੇ ਢਿੱਡ ਦੀ ਆਂਦਰ ਆ। ਤੂੰ ਹਾਲ ਵੀ ਦੇਖਿਆ ਉਸ ਦਾ। ਉਹ ਮਰ ਜਾਊਗੀ ਭੈਣ ਮੇਰੀਏ, ਉਹ ਮਰ ਜਾਊਗੀ।" ਚਾਂਦਨੀ ਕਹਿੰਦੀ, "ਉਸ ਨੂੰ ਭਲਾ ਮੈਂ ਜਨਮ ਨਹੀਂ ਦਿੱਤਾ, ਪਰ ਉਹ ਮੇਰੀ ਵੀ ਜ਼ਿੰਦਗੀ ਐ, ਮੇਰੀ ਵੀ ਜਿੰਦ ਜਾਨ ਆ।" ਜੰਟਾ ਕਹਿੰਦਾ, "ਭੈਣ, ਤੂੰ ਇੱਕ ਔਰਤ ਐਂ, ਤੈਨੂੰ ਤਾਂ ਔਰਤ ਦੇ ਦਰਦ ਦਾ ਪਤਾ ਹੋਣਾ ਚਾਹੀਦਾ ਹੈ। ਇੰਜ ਨਾ ਕਰ ਮੇਰੀ ਭੈਣ, ਮੋੜ ਦੇ ਮੇਰੀ ਬੱਚੀ ਨੂੰ, ਮੋੜ ਦੇ ਸਾਡੀ ਧੀ ਨੂੰ।" ਚਾਂਦਨੀ ਕਹਿੰਦੀ, "ਨਹੀਂ ਸਰਦਾਰਾ, ਮੈਂ ਤੈਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ, ਇਹ ਨਹੀਂ ਹੋ ਸਕਦਾ, ਮੈਂ ਬਖਸ਼ੀ ਨੂੰ ਨਹੀਂ ਦੇ ਸਕਦੀ।" ਜੰਟਾ ਕਹਿੰਦਾ, "ਮੈਂ ਆਪਣੀ ਪੱਗ ਤੇਰੇ ਪੈਰੀਂ ਰੱਖਦਾ ਹਾਂ, ਲੈ ਭੈਣ ਮੇਰੀਏ, ਨਾਂਹ ਨਾ ਕਰ।" ਪੱਗ ਨੂੰ ਸਿਰ ਤੋਂ ਉਤਾਰ ਚਾਂਦਨੀ ਦੇ ਪੈਰਾਂ ਵਿੱਚ ਰੱਖਦਾ ਹੋਇਆ ਕਹਿੰਦਾ ਹੈ। ਰਸ਼ੀਦ ਕਹਿੰਦਾ, "ਨਾ ਨਾ ਸਰਦਾਰਾ, ਆਹ ਪੱਗ ਨੂੰ ਚੁੱਕ, ਇਹ ਨਾ ਕਰ, ਇਹ ਸਿਰ 'ਤੇ ਹੀ ਸ਼ੋਭਦੀ ਐ, ਪੈਰਾਂ ਵਿੱਚ ਨਹੀਂ।" ਆਪਣੇ ਹੱਥਾਂ ਨਾਲ ਮੁੜ ਜੰਟੇ ਦੇ ਸਿਰ 'ਤੇ ਪੱਗ ਚੁੱਕ ਰੱਖਦਾ ਹੈ। ਚਾਂਦਨੀ ਕਹਿੰਦੀ, "ਸਰਦਾਰਾ, ਆਖਰ ਕਿਉਂ ਮੇਰੀ ਬਖਸ਼ੀ ਮਗਰ ਹੱਥ ਧੋ ਕੇ ਪਿਆ ਏਂ ਤੂੰ? ਤੇਰੇ ਕੋਲ ਤਾਂ ਪਹਿਲਾਂ ਵੀ ਤਿੰਨ ਕੁੜੀਆਂ ਨੇ, ਪਰ ਇਸ ਬੇ-ਔਲਾਦ ਨੂੰ ਤੂੰ ਤਾਂ ਮਸਾਂ ਅੱਲਾਹ ਤਾਲਾ ਨੇ ਇੱਕ ਖੇਡ ਦਿੱਤੀ ਏ, ਜਿਸ ਨਾਲ ਖੇਡ ਮੈਂ ਆਪਣੀ ਜ਼ਿੰਦਗੀ ਦੇ ਸਾਰੇ ਦੁੱਖ ਨੂੰ ਭੁੱਲ ਗਈ ਹਾਂ। ਇਹ ਨਹੀਂ ਹੋ ਸਕਦਾ ਜੋ ਤੂੰ ਸੋਚ ਰਿਹਾ ਏਂ।" ਜੰਟਾ ਕਹਿੰਦਾ, "ਫੇਰ ਦੱਸ ਮੈਂ ਕੀ ਕਰਾਂ ਭੈਣ ਮੇਰੀਏ, ਮੈਂ ਕੀ ਕਰਾਂ ਇਹੋ ਜਿਹਾ ਕਿ ਮੇਰੀ ਬੱਚੀ ਨੂੰ ਤੂੰ ਮੇਰੀ ਝੋਲੀ ਵਿੱਚ ਪਾ ਦੇਵੇਂ? ਮੈਂ ਕੀ ਕਰਾਂ ਭੈਣੇ, ਦੱਸ ਮੈਂ ਕੀ ਕਰਾਂ?" ਰਸ਼ੀਦ ਕਹਿੰਦਾ, "ਸਰਦਾਰਾ, ਕੋਈ ਨਾ, ਦਿਲ ਹੌਲਾ ਨਾ ਕਰ, ਰੋ ਨਾ, ਚੁੱਪ ਕਰ।" ਚਾਂਦਨੀ ਕਹਿੰਦੀ, "ਰਸ਼ੀਦ ਮੀਆਂ, ਮੈਂ ਤੁਹਾਨੂੰ ਕਹਿ ਦਿੱਤਾ ਏ ਕਿ ਮੈਂ ਆਪਣੀ ਬੱਚੀ ਨੂੰ ਇਸ ਨੂੰ ਨਹੀਂ ਦੇਣਾ। ਇਹ ਝੂਠ ਬੋਲ ਕੇ ਮੇਰੀ ਬੱਚੀ ਨੂੰ ਹਥਿਆਉਣਾ ਚਾਹੁੰਦਾ ਹੈ। ਮੈਂ ਬਸ ਇਸ ਨੂੰ ਬੱਚੀ ਨੂੰ ਨਹੀਂ ਦੇਣਾ।"
ਜੰਟਾ ਕਹਿੰਦਾ, ਭੈਣ ਮੇਰੀਏ, ਮੈਂ ਕਿਉਂ ਝੂਠ ਬੋਲਾਂਗਾ? ਮੈਂ ਕਿਉਂ ਇਸ ਬੱਚੀ ਨੂੰ ਤੇਰੇ ਤੋਂ ਹਥਿਆਵਾਂਗਾ? ਇਹ ਮੇਰੀ ਧੀ ਆ, ਇਹ ਮੇਰਾ ਖੂਨ ਆ। ਚਾਂਦਨੀ ਕਹਿੰਦੀ, ਤੈਨੂੰ ਅੱਜ ਇਹੀ ਪਤਾ ਲੱਗ ਗਿਆ ਕਿ ਇਹ ਤੇਰੀ ਧੀ ਹੈ, ਤੇਰਾ ਖੂਨ ਹੈ? ਜੰਟਾ ਕਹਿੰਦਾ, ਤੈਨੂੰ ਕੀ ਪਤਾ ਭੈਣੇ, ਮੈਂ ਕਿੱਥੇ ਕਿੱਥੇ ਲੱਭਿਆ ਇਸ ਬੱਚੀ ਨੂੰ, ਮੈਂ ਕਿੱਥੇ ਕਿੱਥੇ ਮੱਥੇ ਰਗੜੇ ਆ ਇਸ ਖਾਤਰ, ਕਿੱਥੇ ਕਿੱਥੇ ਸੁੱਖਾਂ ਸੁੱਖੀਆਂ ਨੇ ਇਸ ਖਾਤਰ। ਚਾਂਦਨੀ ਕਹਿੰਦੀ, ਚੱਲ ਮੰਨ ਲੈਂਦੀ ਹਾਂ ਕਿ ਇਹ ਤੇਰੀ ਹੀ ਬੱਚੀ ਹੈ, ਪਰ ਤੈਨੂੰ ਇਹ ਵੀ ਪਤਾ ਕਿ ਇਸ ਇੱਕ ਦੋ ਦਿਨਾਂ ਦੀ ਬੱਚੀ ਨੂੰ ਮੈਂ ਕਿਵੇਂ ਆਪਣਾ ਦੁੱਧ ਪਿਲਾ ਕੇ ਐਡਾ ਕੀਤਾ, ਇਹ ਕਿਵੇਂ ਮੇਰੀਆਂ ਸਾਹਾਂ ਵਿੱਚ ਵੱਸਦੀ ਹੈ। ਜੰਟਾ ਕਹਿੰਦਾ, ਪਰ ਇਸ ਦੀ ਮਾਂ ਬਾਰੇ ਸੋਚ ਚਾਂਦਨੀ ਭੈਣ, ਉਹ ਮਰ ਜਾਵੇਗੀ। ਚਾਂਦਨੀ ਕਹਿੰਦੀ, ਤੇ ਇੱਥੇ ਮੈਂ ਮਰ ਜਾਵਾਂਗੀ, ਉਹ ਵੀ ਕੁਝ ਖਾ ਕੇ। ਜੇ ਹੁਣ ਮੈਂ ਤੂੰ ਮੇਰੀ ਬੱਚੀ ਨੂੰ ਲਿਜਾਣ ਬਾਰੇ ਕਿਹਾ ਸੁਣਿਆ, ਮੈਂ ਆਪਣੇ ਆਪ ਨੂੰ ਖਤਮ ਕਰ ਲੈਣਾ ਹੁਣ। ਹੁਣ ਨਾ ਗੱਲ ਕਰੀਂ ਮੇਰੀ ਧੀ ਬਖਸ਼ੀ ਦੀ। ਜੰਟਾ ਕਹਿੰਦਾ, ਓ ਨਾ, ਓ ਨਾ ਮੇਰੀ ਭੈਣੇ, ਇਹ ਨਾ ਕਹਿ, ਮੈਂ ਤਾਂ ਪਹਿਲਾਂ ਹੀ ਬਹੁਤ ਵੱਡਾ ਪਾਪੀ ਹਾਂ, ਮੈਂ ਤੈਨੂੰ ਕਿਉਂ ਮਾਰਾਂ? ਠੀਕ ਹੈ ਭੈਣੇ, ਮੈਂ ਸਵੇਰ ਹੁੰਦਿਆਂ ਹੀ ਚਲਾ ਜਾਵਾਂਗਾ, ਤੂੰ ਫਿਕਰ ਨਾ ਕਰ। ਐਨੇ ਨੂੰ ਭੱਜੀ ਭੱਜੀ ਬਖਸ਼ੀ ਅੰਦਰ ਆ ਜਾਂਦੀ ਹੈ ਤੇ ਸਾਰਿਆਂ ਨੂੰ ਦੇਖ ਕਹਿੰਦੀ ਹੈ। ਬਖਸ਼ੀ ਕਹਿੰਦੀ, ਸਰਦਾਰ ਜੀ, ਤੁਸੀਂ ਇੱਥੇ ਹੈ? ਰੋ ਕਿਉਂ ਰਹੇ ਹੋ? ਕੀ ਹੋਇਆ ਤੁਹਾਨੂੰ? ਜੰਟਾ ਕਹਿੰਦਾ, ਕੁਝ ਨਹੀਂ ਮੇਰੀ ਧੀਏ, ਕੁਝ ਨਹੀਂ ਬਸ। ਬਖਸ਼ੀ ਕਹਿੰਦੀ, ਬੀਬੀ ਜੀ ਤਾਂ ਠੀਕ ਹੈ ਨਾ? ਉਹਨਾਂ ਨੂੰ ਤਾਂ ਨਹੀਂ ਕੁਝ ਹੋਇਆ? ਜੰਟਾ ਕਹਿੰਦਾ, ਨਾ ਨਾ ਧੀਏ, ਉਹ ਤਾਂ ਠੀਕ ਹੈ, ਤੇਰੇ ਹੱਥ ਲਾਉਣ ਨਾਲ ਉਹ ਦੁਬਾਰਾ ਬੋਲਣ ਚਾਲਣ ਤੇ ਤੁਰਨ ਫਿਰਨ ਲੱਗ ਗਈ ਹੈ ਧੀਏ। ਬਖਸ਼ੀ ਕਹਿੰਦੀ, ਅੱਛਾ, ਬੀਬੀ ਜੀ ਤੁਰੇ ਫਿਰਦੇ ਨੇ ਹੁਣ? ਸੱਚੀ ਇਹ ਸੱਚ ਹੈ? ਸੁਣਦੇ ਹੋ ਅੰਮਾ, ਬੀਬੀ ਜੀ ਹੁਣ ਤੁਰਨ ਫਿਰਨ ਲੱਗ ਪਏ ਨੇ ਜੀ। ਚਾਂਦਨੀ ਕਹਿੰਦੀ, ਹਾਂ ਹਾਂ ਪਤਾ ਹੈ, ਚੱਲ ਤੂੰ ਨਾ ਬਾਨੋ ਕੋਲ ਜਾ ਕੇ ਪੈ, ਮੈਂ ਆਉਣੀ ਆ ਉੱਥੇ, ਚੱਲ ਤੂੰ ਚੱਲ, ਚੰਗਾ। ਜੰਟਾ ਕਹਿੰਦਾ, ਕੁਝ ਚਿਰ ਗੱਲਾਂ ਤਾਂ ਕਰ ਲੈਣ ਦੇ ਭੈਣ ਮੇਰੀਏ, ਐਨਾ ਵੀ ਕੀ ਹੈ। ਚਾਂਦਨੀ ਕਹਿੰਦੀ, ਨਹੀਂ ਨਹੀਂ, ਇਸ ਨੇ ਸੌਣਾ, ਸਵੇਰੇ ਕਰ ਲੈਣਾ ਗੱਲਾਂ ਜੋ ਕਰਨੀਆਂ ਨੇ। ਚੱਲ ਬਖਸ਼ੀ, ਤੈਨੂੰ ਸੁਣਿਆ ਨਹੀਂ? ਬਖਸ਼ੀ ਕਹਿੰਦੀ, ਚੰਗਾ ਸਰਦਾਰਾ ਜੀ, ਮੈਂ ਜਾਂਦੀ ਹਾਂ, ਆਪਾਂ ਸਵੇਰੇ ਗੱਲ ਕਰਾਂਗੇ, ਤੁਸੀਂ ਵੀ ਹੁਣ ਸੌਂ ਜਾਓ, ਨਾਲੇ ਆਹ ਹੰਝੂ ਨਾ ਵਹਾਓ। ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਜੰਟੇ ਦੀਆਂ ਅੱਖਾਂ ਨੂੰ ਸਾਫ਼ ਕਰਦੇ ਹੋਏ ਕਹਿੰਦੀ ਹੈ। ਜੰਟਾ ਕਹਿੰਦਾ, ਠੀਕ ਹੈ ਧੀਏ, ਨਹੀਂ ਵਹਾਉਂਦਾ ਇਹ ਹੰਝੂ, ਵਾਹਿਗੁਰੂ ਤੈਨੂੰ ਲੰਬੀਆਂ ਉਮਰਾਂ ਲਾਵੇ, ਜਾ ਮੇਰੀ ਧੀ ਪੈ ਜਾ, ਜਾ ਕੇ ਆਪਣੀ ਅੰਮੀ ਦੀ ਗੱਲ ਸੁਣ, ਸਵੇਰੇ ਮਿਲਾਂਗੇ, ਚੰਗਾ।
ਚਾਂਦਨੀ ਕਹਿੰਦੀ, "ਰਸ਼ੀਦ ਮੀਆਂ ਜੀ, ਤੁਸੀਂ ਵੀ ਹੁਣ ਸੌਂ ਜਾਓ, ਮੈਂ ਤੁਹਾਡੇ ਬਿਸਤਰੇ ਲਗਾ ਦਿੰਦੀ ਆਂ, ਮੈਂ ਵੀ ਜਾ ਕੇ ਪੈਣਾ ਫਿਰ।" ਤੇ ਸਾਰੇ ਜਾਣੇ ਪੈ ਜਾਂਦੇ ਹਨ। ਜੰਟਾ ਸਾਰੀ ਰਾਤ ਰੋਂਦਾ ਰਹਿੰਦਾ ਹੈ, ਇਹੀ ਸੋਚਦਾ ਰਹਿੰਦਾ ਹੈ ਕਿ ਉਹ ਧੰਨ ਕੌਰ ਨੂੰ ਕੀ ਜਵਾਬ ਦਊ, ਕਿਤੇ ਧੰਨ ਕੌਰ ਦੁਬਾਰਾ ਨਾ ਅੱਗੇ ਵਾਲੀ ਹਾਲਤ ਵਿੱਚ ਚਲੀ ਜਾਵੇ। ਮੈਂ ਕੀ ਕਰਾਂ ਹੁਣ, ਕਿਵੇਂ ਸਮਝਾਵਾਂਗਾ ਆਪਣੀਆਂ ਨਿੱਕੀਆਂ ਨਿੱਕੀਆਂ ਬੱਚੀਆਂ ਨੂੰ ਜੋ ਆਪਣੀ ਭੈਣ ਨੂੰ ਉਡੀਕ ਰਹੀਆਂ ਨੇ। ਹਾਏ ਓ ਰੱਬਾ, ਮੇਰੀ ਜਾਨ ਹੀ ਕੱਢ ਲੈ, ਮੈਥੋਂ ਇਹ ਸਭ ਕੁਝ ਸਹਿ ਨਹੀਂ ਹੋਣਾ। ਬਾਕੀ ਕੱਲ੍ਹ ਦੀ ਵੀਡੀਓ ਵਿੱਚ ਜਾਰੀ ਰੱਖਾਂਗੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।